Puran Kumar ਦਾ ਥੋੜੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਹੋਏਗਾ। ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਹੋਣਗੀਆਂ। ਪੀਜੀਆਈ ਦੇ ਵਿੱਚ ਪੂਰਨ ਕੁਮਾਰ ਦਾ ਪੋਸਟਮਾਰਟਮ ਹੋ ਚੁੱਕਿਆ ਹੈ। ਤਾਂ IPS Puran Kumar ਦਾ ਅੰਤਿਮ ਸੰਸਕਾਰ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਹੋਣਗੀਆਂ। ਪੀਜੀਆਈ ਦੇ ਵਿੱਚ ਪੂਰਨ ਕੁਮਾਰ ਦਾ ਅੱਜ ਪੋਸਟਮਾਰਟਮ ਹੋਇਆ। ਕਰੀਬ 9 ਦਿਨ ਬਾਅਦ ਪੋਸਟਮਾਰਟਮ ਮ੍ਰਿਤਕ ਦੇਹ ਦਾ ਕੀਤਾ ਗਿਆ। ਤਾਂ 9 ਦਿਨਾਂ ਬਾਅਦ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਪੋਸਟਮਾਰਟਮ ਹੋਇਆ ਤੇ ਉਸ ਤੋਂ ਬਾਅਦ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਹੋਣਗੀਆਂ। IPS Puran Kumar ਦਾ ਅੰਤਿਮ ਸੰਸਕਾਰ ਅੱਜ ਥੋੜੀ ਦੇਰ ਦੇ ਵਿੱਚ ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਸ਼ਮਸ਼ਾਨ ਘਾਟ ਦੀਆਂ ਰਸਮਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਖਾਸ ਤੌਰ ਦੇ ਉੱਤੇ ਅੰਤਿਮ ਵਿਦਾਈ ਜਿਹੜੀ ਹੈ ਸੈਕਟਰ 25 ਚੰਡੀਗੜ੍ਹ ਦੇ ਸ਼ਮਸ਼ਾਨ ਘਾਟ ਦੇ ਵਿੱਚ ਦਿੱਤੀ ਜਾਏਗੀ। 9 ਦਿਨਾਂ ਬਾਅਦ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਪੋਸਟਮਾਰਟਮ ਕਰਵਾਇਆ ਗਿਆ ਹੈ। IPS Puran Kumar ਦਾ ਅੰਤਿਮ ਸੰਸਕਾਰ ਤੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ। ਤਾਂ ਪਰਿਵਾਰ ਦੇ ਵੱਲੋਂ ਅਲਵਿਦਾ ਆਖਿਆ ਜਾਏਗਾ ਅੱਜ। ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਅਭਿਸ਼ੇਕ ਜੁੜੇ ਨੇ ਲਾਈਵ। ਤਾਂ ਅਭਿਸ਼ੇਕ, ਹੋਰ ਕਿੰਨਾ ਸਮਾਂ ਜਦੋਂ ਪਰਿਵਾਰ ਦੇ ਵੱਲੋਂ ਸੇਜਲ ਅੱਖਾਂ ਦੇ ਨਾਲ IPS Puran Kumar ਨੂੰ ਅੰਤਿਮ ਵਿਦਾਈ ਦਿੱਤੀ ਜਾਣੀ ਹੈ, ਕੀ ਕੁਝ ਚੱਲ ਰਿਹਾ ਇਸ ਵਕਤ?
ਬਿਲਕੁਲ, ਤੁਸੀਂ ਦੇਖੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਉਹਨਾਂ ਦਾ ਪਾਰਥਿਵ ਸਰੀਰ ਜਿਹੜਾ ਹੈ ਉਹ ਸੈਕਟਰ 25 ਦੇ ਸ਼ਮਸ਼ਾਨ ਘਾਟ 'ਚ ਪਹੁੰਚ ਚੁੱਕਿਆ ਹੈ। ਅੰਤਿਮ ਜਿਹੜੀ ਪ੍ਰਕਿਰਿਆ ਹੁੰਦੀ ਹੈ ਉਹ ਵੀ ਪੂਰੀ ਹੋ ਗਈ ਹੈ। ਜਿਹੜੇ ਪੰਡਤ ਜੀ ਹੈਗੇ ਉਹਨਾਂ ਨੇ ਜਿਹੜੀ ਅੰਤਿਮ ਜਿਹੜੇ ਮੰਤਰ ਪੜ੍ਹਨੇ ਹੁੰਦੇ ਉਹ ਵੀ ਜਿਹੜੇ ਹੈ ਪੂਰੇ ਕਰ ਲਏ ਆ ਤੇ ਪਰਿਵਾਰ ਦੇ ਤਮਾਮ ਸਦੱਸਿਆ ਜਿਹੜੇ ਇੱਥੇ ਖੜੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਅਸੀਂ ਦਰਸ਼ਕਾਂ ਨੂੰ ਦਿਖਾ ਰਹੇ ਆ ਕਿ 25 ਸੈਕਟਰ ਜਿਹੜਾ ਚੰਡੀਗੜ੍ਹ ਦਾ ਸ਼ਮਸ਼ਾਨ ਘਾਟ ਹੈ ਉਧਰ ਦੇ ਜਿਹੜੀ ਤਸਵੀਰਾਂ ਨੇ। ਤੇ ਹੁਣ ਕੁਛ ਹੀ ਦੇਰ ਬਾਅਦ ਜਿਹੜੀ ਹੈ ਅੰਤਿਮ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਜਿਹੜੀ ਹੈ ਉਹਨਾਂ ਦੀ ਜਿਹੜੀ ਮੁੱਖ ਅਗਨੀ ਦਿੱਤੀ ਜਾਏਗੀ ਤੇ ਅੰਤਿਮ ਸੰਸਕਾਰ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋਏਗੀ। ਔਰ ਤੁਸੀਂ ਇੱਧਰ ਦੇਖ ਸਕਦੇ ਹੋ ਕਿ ਹਰਿਆਣਾ ਪੁਲਿਸ ਦੀ ਇੱਕ ਟੁਕੜੀ ਵੀ ਹੈ ਜਿਹੜੀ ਆ ਉਹਨਾਂ ਨੂੰ ਗਾਰਡ ਆਫ ਆਨਰ ਦੇਗੀ। ਇਸ ਉਹਨਾਂ ਨੂੰ ਰਾਸ਼ਟਰੀ ਸਨਮਾਨ ਦੇ ਨਾਲ ਜਿਹੜਾ ਹੈ ਇਹ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਹਰਿਆਣਾ ਪੁਲਿਸ ਦੀ ਇੱਕ ਟੁਕੜੀ ਵੀ ਇੱਥੇ ਜਿਹੜੀ ਹੈ ਤਾਇਨਾਤ ਕੀਤੀ ਗਈ ਹੈ ਜੀ।
ਤਾਂ ਬਿਲਕੁਲ ਲਾਜ਼ਮੀ ਤੌਰ ਦੇ ਉੱਤੇ ਤਾਂ ਕਾਫੀ ਤਕਰਾਰ ਵਿਵਾਦ ਤੋਂ ਬਾਅਦ ਅੱਜ ਅੰਤਿਮ ਵਿਦਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਪੀਜੀਆਈ ਚੰਡੀਗੜ੍ਹ ਦੇ ਵਿੱਚ 9 ਦਿਨਾਂ ਬਾਅਦ ਪੋਸਟਮਾਰਟਮ ਹੋਇਆ। ਤਾਂ ਅਭਿਸ਼ੇਕ, ਲਾਜ਼ਮੀ ਤੌਰ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ IPS Puran Kumar ਦਾ ਉਹ ਸੁਸਾਈਡ ਨੋਟ ਛੱਡ ਕੇ ਗਿਆ ਸੀ, ਜਿਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਕਾਰਵਾਈ ਦੇ ਲਈ ਅੜਿਆ ਰਿਹਾ। ਪਰ ਲੰਬੀ ਕੋਸ਼ਿਸ਼ ਰਹੀ ਹੈ ਸਰਕਾਰ ਦੇ ਲਈ ਵੀ ਪਰਿਵਾਰ ਨੂੰ ਮਨਾਉਣ ਦੇ ਲਈ ਕਿ ਆਖਰਕਾਰ ਪੋਸਟਮਾਰਟਮ ਕਰਵਾਇਆ ਜਾਏ, ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾਣ।
ਬਿਲਕੁਲ, ਆ ਦੇਖੋ, ਅੱਜ ਨੌਵੇਂ ਦਿਨ ਤੇ ਅੰਤਿਮ ਸੰਸਕਾਰ ਜਿਹੜਾ ਹੋ ਰਿਹਾ ਹੈ ਔਰ ਪੋਸਟਮਾਰਟਮ ਵੀ ਅੱਜ ਜਿਹੜਾ ਦਿਨੇ 12-1 ਵਜੇ ਤੱਕ ਕੰਪਲੀਟ ਹੋਇਆ ਉਹਨਾਂ ਦਾ। ਜਿਹੜਾ ਪੀਜੀਆਈ ਬੋਰਡ ਹੈ ਡਾਕਟਰਾਂ ਦਾ, ਉਹਨਾਂ ਨੇ ਜਿਹੜਾ ਇਹ ਪੋਸਟਮਾਰਟਮ ਕੀਤਾ ਤੇ ਪਰਿਵਾਰ ਦੀ ਮੰਗ ਸੀ ਕਿ ਕਾਰਵਾਈ ਕੀਤੀ ਜਾਏ ਆਰੋਪੀਆਂ ਦੇ ਖਿਲਾਫ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ। ਹਾਲਾਂਕਿ ਸਰਕਾਰ ਨੇ ਵੀ ਜਿਹੜਾ ਇਸ ਔਰ ਕਦਮ ਵਧਾਉਂਦੇ ਹੋਏ ਐਸਪੀ ਬਦਲਿਆ ਤੇ ਡੀਜੀਪੀ ਨੂੰ ਛੁੱਟੀ 'ਚ ਭੇਜਤਾ। ਤੇ ਹੁਣ ਤਮਾਮ ਇਹਦੇ ਇੱਧਰ ਜੇ ਆਪਾਂ ਗੱਲ ਕਰੀਏ 25 ਸੈਕਟਰ ਸ਼ਮਸ਼ਾਨ ਘਾਟ ਦੀ, ਤੇ ਇੱਥੇ ਕੈਬਨਿਟ ਮੰਤਰੀ ਜਿਹੜੇ ਸ਼ਾਮ ਸਿੰਘ ਰਾਣਾ ਜਿਹੜੇ ਕ੍ਰਿਸ਼ੀ ਮੰਤਰੀ ਹੈ, ਉਹ ਵੀ ਪਹੁੰਚੇ ਹੋਏ ਹੈ। ਇੱਥੇ ਕ੍ਰਿਸ਼ਨ ਲਾਲ ਪਵਾਰ ਜਿਹੜੇ ਹੈਗੇ ਪੰਚਾਇਤ ਮੰਤਰੀ, ਉਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਤਮਾਮ ਕਈ ਆਈਪੀਐਸ ਅਧਿਕਾਰੀ ਜਿਹੜੇ ਮੌਜੂਦਾ ਨੇ, ਕੁਝ ਪੂਰਵ ਆਈਪੀਐਸ ਅਧਿਕਾਰੀ ਨੇ, ਆਈਪੀਐਸ ਐਸੋਸੀਏਸ਼ਨ ਦੇ ਜਿਹੜੇ ਪਦਾਧਿਕਾਰੀ ਆ ਉਹ ਵੀ ਪਹੁੰਚੇ ਹੈ, ਕੁਝ ਆਈਏਐਸ ਅਧਿਕਾਰੀ ਜਿਹੜੇ ਮੌਜੂਦਾ ਵਰਿਸ਼ਠ ਆਈਏਐਸ ਅਧਿਕਾਰੀ ਵੀ ਇੱਥੇ ਪਹੁੰਚੇ ਹੈ। ਤੇ ਲਾਸਟ ਸਮਾਂ ਹੈ ਜਿਹੜੀ ਕਹਿ ਸਕਦੇ ਹਾਂ ਕਿ ਸਾਫ਼ ਤੌਰ ਤੇ ਕਿ ਜਿਹੜੇ ਵਾਈ ਪੂਰਨ ਕੁਮਾਰ ਦੇ ਜਿਹੜੇ ਪਰਿਵਾਰ ਦੇ ਲਈ ਆ ਇੱਕ ਦੁੱਖ ਦੀ ਘੜੀ ਜ਼ਰੂਰ ਇਹਨੂੰ ਕਿਹਾ ਜਾ ਸਕਦਾ ਹੈ, ਲੇਕਿਨ ਉਹਨਾਂ ਨੇ ਇਨਸਾਫ ਦੀ ਲੜਾਈ ਦੀ ਗੱਲ ਕੀਤੀ ਸੀ ਕਿ ਅਸੀਂ ਇਨਸਾਫ ਦੀ ਲੜਾਈ ਲੜੀ ਹੈ ਔਰ ਇਨਸਾਫ ਦੀ ਲੜਾਈ ਜਿਹੜੀ ਹੈ ਅੱਗੇ ਵੀ ਜਿਹੜੀ ਹੈ ਉਹ ਇੱਥੇ ਪੂਰੀ ਹੁੰਦੀ ਹੋਈ ਨਜ਼ਰ ਆਉਂਦੀ ਹੈ, ਕਿਉਂਕਿ ਕਾਰਵਾਈ ਜਿਹੜੀ ਹੈ ਹਰਿਆਣਾ ਪੁਲਿਸ, ਹਰਿਆਣਾ ਸਰਕਾਰ ਵੱਲੋਂ ਜਿਹੜੀ ਕੀਤੀ ਗਈ ਹੈ, ਕਿਤੇ ਨਾ ਕਿਤੇ ਉਹ ਤੇ ਸਹਿਮਤੀ ਜਿਹੜੀ ਹੈ ਪਰਿਵਾਰ ਨੇ ਦਿੱਤੀ, ਤਾਂ ਹੀ ਅੱਜ ਜਿਹੜਾ ਪੋਸਟਮਾਰਟਮ ਸੰਭਵ ਹੋ ਸਕਿਆ ਔਰ ਜਿਹੜਾ ਨੌਵੇਂ ਦਿਨ ਜਿਹੜਾ ਅੰਤਿਮ ਸੰਸਕਾਰ ਉਹਨਾਂ ਦਾ ਹੋ ਰਿਹਾ, ਕਿਉਂਕਿ 7 ਤਰੀਕ ਨੂੰ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜੀ ਹੈ ਆਤਮ ਹੱਤਿਆ ਕਰ ਲਈ ਸੀ। ਜੀ।
ਜੀ ਬਿਲਕੁਲ, ਲਾਜ਼ਮੀ ਤੌਰ ਦੇ ਉੱਤੇ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਪੋਸਟਮਾਰਟਮ ਅੱਜ ਚੰਡੀਗੜ੍ਹ ਦੇ ਪੀਜੀਆਈ ਦੇ ਵਿੱਚ ਕਰਵਾਇਆ ਗਿਆ ਤੇ ਹੁਣ ਉਸ ਤੋਂ ਬਾਅਦ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ। ਪਰ ਇਸ ਸਭ ਦੇ ਦਰਮਿਆਨ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਉੱਤੇ IPS Puran Kumar ਦਾ ਉਹ ਸੁਸਾਈਡ ਨੋਟ ਛੱਡ ਗਿਆ। ਕਈ ਵੱਡੇ ਅਫਸਰਾਂ ਦੇ ਨਾਮ ਜਦੋਂ ਕਿਸੇ ਸੁਸਾਈਡ ਨੋਟ ਦੇ ਵਿੱਚ ਖੁਦ ਇੱਕ ਅਫਸਰ ਲਿਖ ਕੇ ਜਾਵੇ, ਵੱਡੇ ਇਲਜ਼ਾਮ ਲਗਾ ਦੇਵੇ, ਤਾਂ ਲਾਜ਼ਮੀ ਤੌਰ ਦੇ ਉੱਤੇ ਸਵਾਲ ਜਿਹੜੇ ਨੇ ਉਹ ਵੱਡੇ ਉੱਠਦੇ ਨੇ। ਸਰਕਾਰ ਦੀ ਕਾਰਜਸ਼ੈਲੀ ਦੇ ਉੱਤੇ ਵੀ ਸਵਾਲ ਖੜੇ ਹੋ ਜਾਂਦੇ ਨੇ। ਪਰ ਇਸ ਦਰਮਿਆਨ ਅਭਿਸ਼ੇਕ, ਲਗਾਤਾਰ ਅਸੀਂ ਵੇਖਿਆ ਕਿ ਹਰਿਆਣਾ ਦੇ ਮੁੱਖ ਮੰਤਰੀ ਉਹ ਕਲੋਜ਼ ਮੋਨੀਟਰਿੰਗ ਕਰ ਰਹੇ ਸੀ ਕਿ ਆਖਰ ਕਿਵੇਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਜਾਏ। ਹਾਲਾਂਕਿ ਉਹਨਾਂ ਨੇ ਦੁੱਖ ਵੀ ਪ੍ਰਗਟਾਇਆ ਤੇ ਨਾਲ ਪੂਰੀ ਕੈਬਨਿਟ ਦੇ ਸਮੇਤ ਉਹਨਾਂ ਨੇ ਭਰੋਸਾ ਵੀ ਦਿਵਾਇਆ ਕਿ ਇਨਸਾਫ ਮਿਲੇਗਾ, ਜਿਹੜਾ ਵੀ ਕੋਈ ਦੋਸ਼ੀ ਹੋਇਆ ਉਸ ਨੂੰ ਬਖਸ਼ਿਆ ਨਹੀਂ ਜਾਏਗਾ।
ਬਿਲਕੁਲ, ਮੁੱਖ ਮੰਤਰੀ ਦੇਖੋ ਖੁਦ ਜਿਹੜੇ ਹੈ ਇਹਨਾਂ ਦੇ ਘਰੇ ਆਏ ਸੀਗੇ। ਸੈਕਟਰ 24 ਜਿਹੜਾ ਸਰਕਾਰੀ ਇਹਨਾਂ ਦਾ ਕੋਠੀ ਹੈ, ਉੱਥੇ ਖੁਦ ਆ ਕੇ ਜਿਹੜਾ ਇਹਨਾਂ ਨੂੰ ਭਰੋਸਾ ਦਿਲਾ ਕੇ ਗਏ ਸੀਗੇ ਤੇ ਉਹਨਾਂ ਦਾ ਬਿਆਨ ਵੀ ਆਇਆ ਸੀ। ਪੰਚਕੂਲਾ ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਮੀਟਿੰਗ 'ਚ, ਜਿਹੜੀ ਬੀਜੇਪੀ ਦੀ ਮੀਟਿੰਗ ਸੀਗੀ, ਕੋਈ ਵੀ ਚਾਹੇ ਕਿੰਨਾ ਵੱਡਾ ਕੱਦ ਹੋਏ ਜਾਂ ਕਿੰਨਾ ਪ੍ਰਭਾਵਸ਼ਾਲੀ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਹੂੰ
ਜੇ ਉਹਦੇ ਤੇ ਕੋਈ ਆਰੋਪ ਹੈ ਤਾਂ ਉਹ ਤੇ ਕਾਰਵਾਈ ਜ਼ਰੂਰ ਹੋਏਗੀ ਔਰ ਉਹਦੀ ਜਾਂਚ ਵੀ ਜ਼ਰੂਰ ਹੋਏਗੀ। ਐਸਆਈਟੀ ਜਿਹੜੀ ਚੰਡੀਗੜ੍ਹ ਪੁਲਿਸ ਜਿਹੜੀ ਹੈ ਐਸਆਈਟੀ ਜਾਂਚ ਕਰ ਰਹੀ ਹੈ, ਉਹੀ ਉਹਨਾਂ ਆਰੋਪਾਂ ਦੇ ਜਿਹੜੇ ਸੁਸਾਈਡ ਨੋਟ 'ਚ ਉਹਨਾਂ ਨੇ ਨਾਂ ਲਿਖੇ ਸੀ, ਉਹ ਤੇ ਪੂਰੀ ਜਿਹੜੀ ਹੈ ਜਾਂਚ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕੀਤੀ ਜਾਏਗੀ ਔਰ ਉਹ ਤੇ ਕਾਰਵਾਈ ਵੀ ਜਿਹੜੀ ਚੰਡੀਗੜ੍ਹ ਪੁਲਿਸ ਦਾ ਇਹ ਕਹਿਣਾ ਕਿ ਅਸੀਂ ਪਰਿਵਾਰ ਦੇ ਨਾਲ ਹੈਗੇ, ਪਰਿਵਾਰ ਦੇ ਨਾਲ ਅਸੀਂ ਤਾਲਮੇਲ ਬਣਾ ਕੇ ਇਹ ਜਿਹੜੀ ਹੈ ਜਾਂਚ ਕਰ ਰਹੇ ਹਾਂ ਔਰ ਪਲ ਪਲ ਦੀ ਜਿਹੜੀ ਜਾਣਕਾਰੀ ਉਹਨਾਂ ਨੂੰ ਐਸਐਸਪੀ ਜਿਹੜੀ ਚੰਡੀਗੜ੍ਹ ਉਹਨਾਂ ਨੇ ਵੀ ਜਿਹੜੀ ਹੈ ਵਾਈ ਪੂਰਨ ਕੁਮਾਰ ਦੀ ਵਾਈਫ ਹੈ ਆਈਏਐਸ ਅਮਨੀਤ ਪੀ ਕੁਮਾਰ ਨੂੰ ਦਿੰਦੀ ਰਹੀ ਹੈ ਤੇ ਇਹ ਲਗਾਤਾਰ ਇਹ ਭਰੋਸਾ ਜਿਹੜੀ ਚੰਡੀਗੜ੍ਹ ਪੁਲਿਸ, ਹਰਿਆਣਾ ਪੁਲਿਸ, ਹਰਿਆਣਾ ਸਰਕਾਰ, ਤਮਾਮ ਜਿਹੜੇ ਕਈ ਮੰਤਰੀਆਂ ਦੀ ਵੀ ਡਿਊਟੀ ਲੱਗੀ ਹੋਈ ਸੀ ਕਿ ਸਰਕਾਰ ਵੱਲੋਂ ਜਿਹੜੇ ਆ ਸੁਨੇਹਾ ਪਹੁੰਚਾਇਆ ਜਾਵੇ ਕਿ ਸਰਕਾਰ ਜਿਹੜੀ ਹੈ ਇਸ ਦੁੱਖ ਦੀ ਘੜੀ 'ਚ ਜਿਹੜੀ ਹੈ ਪਰਿਵਾਰ ਦੇ ਨਾਲ ਖੜੀ ਹੈ।
ਹੂੰ
ਤੇ ਕਈ ਕੈਬਨਿਟ ਮੰਤਰੀ ਵੀ ਆਏ ਔਰ ਜਿਹੜੇ ਹਰਿਆਣਾ ਸਰਕਾਰ ਟੋਪ ਲੈਵਲ ਦੀ ਉਹ ਵੀ ਲਗਾਤਾਰ ਆਂਦੀ ਰਹੀ ਹੈ, ਉਹਨਾਂ ਦੇ ਘਰੇ ਸੰਪਰਕ ਕਰਦੀ ਰਹੀ ਹੈ।
ਜੀ।
ਵਿਸ਼ਵਾਸ ਹੁੰਦਾ ਹੋਇਆ ਪਰਿਵਾਰ ਨੂੰ ਨਜ਼ਰ ਆਇਆ ਕਿ ਇਨਸਾਫ।
ਤਾਂ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਕੀਤੀਆਂ ਜਾ ਰਹੀਆਂ ਨੇ। ਆਖਰੀ ਵਿਦਾਈ ਆਈਪੀਐਸ ਮਰਹੂਮ ਪੂਰਨ ਕੁਮਾਰ ਨੂੰ ਦਿੱਤੀ ਜਾ ਰਹੀ ਹੈ। ਤਾਂ ਥੋੜੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਉਹ ਕਰ ਦਿੱਤਾ ਜਾਏਗਾ। ਅੰਤਿਮ ਰਸਮਾਂ ਉਹ ਅਦਾ ਪਰਿਵਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ। ਜਦੋਂ IPS Puran Kumar ਨੇ ਖੁਦਕੁਸ਼ੀ ਕੀਤੀ, ਲਾਜ਼ਮੀ ਤੌਰ ਦੇ ਉੱਤੇ ਸਭ ਤੋਂ ਵੱਡਾ ਘਾਟਾ ਇਹਨਾਂ ਨੂੰ ਪਿਆ। ਤੇ ਅਜਿਹੇ ਦੇ ਵਿੱਚ IPS Puran Kumar ਦੇ ਪਰਿਵਾਰ, ਉਹਨਾਂ ਦੀ ਪਤਨੀ ਤੇ ਖਾਸ ਤੌਰ ਦੇ ਉੱਤੇ ਉਹਨਾਂ ਦੇ ਰਿਸ਼ਤੇਦਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਜਿਨ੍ਹਾਂ ਲੋਕਾਂ ਦਾ, ਜਿਹੜੇ ਵੱਡੇ ਅਫਸਰਾਂ ਦਾ ਨਾਮ IPS Puran Kumar ਦੇ ਵੱਲੋਂ ਆਪਣੇ ਖੁਦਕੁਸ਼ੀ ਨੋਟ ਦੇ ਵਿੱਚ ਲਿਖਿਆ ਹੈ, ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਅੱਜ ਕਿਉਂਕਿ 9 ਦਿਨ ਬਾਅਦ ਅੰਤਿਮ ਸੰਸਕਾਰ ਹੋ ਰਿਹਾ ਹੈ, 9 ਦਿਨ ਬਾਅਦ ਪੋਸਟਮਾਰਟਮ ਹੋਇਆ ਪਰਿਵਾਰ ਦੀ ਰਜ਼ਾਮੰਦੀ ਦੇ ਨਾਲ, ਇਸੇ ਕਾਰਨ ਇੰਨਾ ਸਮਾਂ ਲੱਗ ਗਿਆ ਕਿਉਂਕਿ ਸਰਕਾਰ ਲਗਾਤਾਰ ਮਨਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਚੰਡੀਗੜ੍ਹ ਪੁਲਿਸ ਦੇ ਵੱਲੋਂ ਅਦਾਲਤ ਦਾ ਰੁਖ ਵੀ ਕਰਨਾ ਪੈ ਗਿਆ ਕਿ ਆਖਿਰ ਕਿਵੇਂ ਨਾ ਕਿਵੇਂ ਕਰਕੇ ਪੋਸਟਮਾਰਟਮ ਕਰਵਾਇਆ ਜਾਏ। ਇਸ ਮਾਮਲੇ ਦੀ ਜਾਂਚ ਪੋਸਟਮਾਰਟਮ ਦੇ ਸਹੀ ਸਮੇਂ ਦੇ ਉੱਤੇ ਹੋਣ ਦੇ ਨਾਲ ਅੱਗੇ ਹੋਰ ਸਹੀ ਤੇ ਸਟੀਕ ਤਰੀਕੇ ਦੇ ਨਾਲ ਵਧੇਗੀ। ਤੇ ਆਖਿਰਕਾਰ ਜਦੋਂ ਪਰਿਵਾਰ ਦੀ ਰਜ਼ਾਮੰਦੀ ਹੋਈ ਤਾਂ ਉਸ ਤੋਂ ਬਾਅਦ ਅੱਜ ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਅਦਾ ਕੀਤੀਆਂ ਜਾ ਰਹੀਆਂ ਨੇ ਤੇ ਥੋੜੀ ਦੇਰ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਜਾਏਗਾ। ਪਰ ਜਿਸ ਤਰੀਕੇ ਦੇ ਨਾਲ ਵੱਡੇ ਇਲਜ਼ਾਮ IPS Puran Kumar ਦੇ ਵੱਲੋਂ ਆਪਣੇ ਖੁਦਕੁਸ਼ੀ ਨੋਟ ਦੇ ਵਿੱਚ ਲਗਾਏ ਗਏ ਨੇ ਵੱਡੇ ਅਫਸਰਾਂ ਦੇ ਉੱਤੇ, ਉਹ ਕਈ ਤਰ੍ਹਾਂ ਦੇ ਸਵਾਲ ਪੁਲਿਸ ਵਿਭਾਗ ਦੇ ਵਿੱਚ ਖੜੇ ਕਰ ਦਿੱਤੇ ਨੇ ਕਿ ਆਖਰਕਾਰ ਹਰਿਆਣਾ ਪੁਲਿਸ ਦੇ ਵਿੱਚ ਇਹ ਚੱਲ ਕੀ ਰਿਹਾ ਹੈ, ਕਿਉਂ ਆਖਰ ਕਿਸੇ ਇੱਕ ਸ਼ਖਸ ਨੂੰ ਟਾਰਗੇਟ ਕੀਤਾ ਜਾਂਦਾ ਹੈ। ਜੇਕਰ ਇਹਨਾਂ ਇਲਜ਼ਾਮਾਂ ਦੇ ਵਿੱਚ ਥੋੜੀ ਬਹੁਤੀ ਵੀ ਸੱਚਾਈ ਹੈ, ਪਰ ਲਾਜ਼ਮੀ ਤੌਰ ਦੇ ਉੱਤੇ ਸਰਕਾਰ ਨੂੰ, ਮੁੱਖ ਮੰਤਰੀ ਨੂੰ ਇਸ ਦੇ ਵੱਲ ਸੰਜੀਦਗੀ ਦੇ ਨਾਲ ਧਿਆਨ ਦੇਣਾ ਪਏਗਾ। ਜਿਹੜੀਆਂ ਅਜਿਹੀਆਂ ਕਾਲੀਆਂ ਭੇਡਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਪਏਗੀ, ਕਿਉਂਕਿ ਕਿਸੇ ਤਰੀਕੇ ਦੇ ਨਾਲ ਏਜੰਡਾ ਜਿਹੜਾ ਹੈ ਸਰਕਾਰ ਨੂੰ ਸੈੱਟ ਕਰਨਾ ਪਏਗਾ, ਇੱਕ ਮਾਰਕਾ ਸੈੱਟ ਕਰਨਾ ਪਏਗਾ, ਤਾਂ ਜੋ ਅਗਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਨਾਲ ਪੁਲਿਸ ਵਿਭਾਗ ਦੇ ਵਿੱਚ ਅਜਿਹਾ ਨਾ ਹੋਏ, ਕੋਈ IPS ਜਾਂ ਕੋਈ ਵੱਡਾ ਅਫਸਰ ਕਿਸੇ ਸ਼ੋਸ਼ਣ ਦਾ ਸ਼ਿਕਾਰ ਨਾ ਹੋਵੇ, ਕਿਸੇ ਤਰੀਕੇ ਦਾ ਗਰੁੱਪਿਜ਼ਮ ਪੁਲਿਸ ਵਿਭਾਗ ਦੇ ਵਿੱਚ ਨਾ ਹੋਵੇ। ਇਸ ਨੂੰ ਲੈ ਕੇ ਸਹੀ ਤਰੀਕੇ ਦੇ ਨਾਲ ਇਸ ਮਾਮਲੇ ਦੀ ਜਾਂਚ ਵੀ ਹੋਣੀ ਚਾਹੀਦੀ ਹੈ। ਤਾਂ ਆਖਰੀ ਰਸਮਾਂ ਜਦੋਂ ਅਦਾ ਕੀਤੀਆਂ ਜਾ ਰਹੀਆਂ ਨੇ, ਉਸ ਵਕਤ ਦੀ ਇਹ ਤਸਵੀਰ ਤੁਹਾਡੇ ਨਾਲ ਸੈਕਟਰ 25 ਚੰਡੀਗੜ੍ਹ ਤੋਂ ਸਾਂਝੀਆਂ ਕਰ ਰਹੇ ਹਾਂ। ਆਖਰੀ ਰਸਮਾਂ ਅਦਾ ਕੀਤੀਆਂ ਜਾ ਰਹੀਆਂ ਨੇ ਤਾਂ ਤਮਾਮ ਵੱਡੇ ਆਲਾ ਅਫਸਰ ਜਿਹੜੇ ਨੇ ਪੁਲਿਸ ਵਿਭਾਗ ਦੇ, ਉਹ ਵੀ ਪਹੁੰਚੇ ਹੋਏ ਨੇ, ਕਿਉਂਕਿ ਆਪਣੇ ਸਾਥੀ ਨੂੰ ਆਖਰੀ ਅਲਵਿਦਾ ਕਿਹਾ ਜਾ ਰਿਹਾ ਹੈ। ਪੁਲਿਸ ਸਨਮਾਨਾਂ ਦੇ ਨਾਲ IPS Puran Kumar ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ। ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਅਦਾ ਕੀਤੀਆਂ ਜਾ ਰਹੀਆਂ ਨੇ। ਤਾਂ ਅਜਿਹੇ ਦੇ ਵਿੱਚ ਪਰਿਵਾਰ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਇਹ ਵੱਡਾ ਘਾਟਾ ਪੈ ਗਿਆ ਹੈ। ਪਰ ਇਸ ਪੂਰੇ ਮਾਮਲੇ ਨੇ ਸਿਆਸਤ ਵੀ ਇਸ ਪੂਰੇ ਮਾਮਲੇ ਦੇ ਉੱਤੇ ਗਰਮਾਈ। ਵਿਰੋਧੀ ਧਿਰਾਂ ਨੇ ਹਰਿਆਣਾ ਸਰਕਾਰ ਨੂੰ ਘੇਰਿਆ, ਮੁੱਖ ਮੰਤਰੀ ਦੇ ਉੱਤੇ ਸਵਾਲ ਚੁੱਕ ਦਿੱਤੇ ਕਿ ਆਖਰ ਇੰਨਾ ਸਮਾਂ ਕਿਉਂ ਲੱਗ ਗਿਆ ਕਾਰਵਾਈ ਕਰਦਿਆਂ, ਕਿਉਂ ਆਖਰ ਜਦੋਂ IPS Puran Kumar ਤਮਾਮ ਚੀਜ਼ਾਂ ਆਪਣੇ ਸੁਸਾਈਡ ਨੋਟ ਦੇ ਵਿੱਚ ਦੱਸ ਕੇ ਗਏ ਨੇ, ਲਿਖ ਕੇ ਗਏ ਨੇ, ਆਖਰ ਕਾਰਵਾਈ ਨੂੰ ਸਮਾਂ ਕਿਉਂ? ਇਹ ਬਹੁਤ ਸਾਰੇ ਸਵਾਲ ਵਿਰੋਧੀ ਪਾਰਟੀਆਂ ਦੇ ਵੱਲੋਂ ਚੁੱਕੇ ਗਏ। ਕੁਝ ਜਥੇਬੰਦੀਆਂ ਵੀ ਅੱਗੇ ਆਈਆਂ ਜਿਨ੍ਹਾਂ ਦੇ ਵੱਲੋਂ ਖੁੱਲ੍ਹ ਕੇ ਸਮਰਥਨ ਕੀਤਾ ਗਿਆ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹਨਾਂ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਤਾਂ ਪੰਜਾਬ ਵਜ਼ਾਰਤ ਦੇ ਵੀ ਕਈ ਨੁਮਾਇੰਦੇ ਜਿਹੜੇ ਨੇ ਪੰਜਾਬ ਦੀ ਸਿਆਸਤ ਦੇ, ਉਹ ਵੀ ਅਲਵਿਦਾ ਕਹਿਣ ਦੇ ਲਈ, ਸ਼ਰਧਾਂਜਲੀ ਭੇਂਟ ਕਰਨ ਦੇ ਲਈ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਹੋਏ ਨੇ। ਤੇ ਆਖਰੀ ਅਲਵਿਦਾ ਜਿਹੜਾ ਹੈ IPS Puran Kumar ਨੂੰ ਕਿਹਾ ਜਾ ਰਿਹਾ ਹੈ। ਤਾਂ ਸੈਕਟਰ 25 ਤੋਂ ਇਹ ਤਸਵੀਰਾਂ, ਪਰਿਵਾਰ ਦੀ ਸਹਿਮਤੀ ਤੋਂ ਬਾਅਦ ਅੱਜ ਪੋਸਟਮਾਰਟਮ ਹੋਇਆ ਚੰਡੀਗੜ੍ਹ ਦੇ PGI ਦੇ ਵਿੱਚ ਤੇ ਉਸ ਤੋਂ ਬਾਅਦ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਅਦਾ ਕੀਤੀਆਂ ਜਾ ਰਹੀਆਂ ਨੇ। IPS Puran Kumar ਨੂੰ ਆਖਰੀ ਅਲਵਿਦਾ ਕਿਹਾ ਜਾ ਰਿਹਾ ਹੈ, ਆਖਰੀ ਦੀਦਾਰ ਉਹਨਾਂ ਦੇ ਪਾਏ ਜਾ ਰਹੇ ਨੇ ਉਹਨਾਂ ਦੇ ਆਪਣਿਆਂ ਦੇ ਵੱਲੋਂ। ਤਾਂ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ, PGI Chandigarh ਦੇ ਵਿੱਚ 9 ਦਿਨਾਂ ਬਾਅਦ ਪੋਸਟਮਾਰਟਮ ਹੋਇਆ। ਤਾਂ ਲੰਬੀ ਜਦੋਜਹਿਦ ਪੁਲਿਸ ਪ੍ਰਸ਼ਾਸਨ ਸਰਕਾਰ ਨੂੰ ਕਰਨੀ ਪਈ ਕਿ ਪਰਿਵਾਰ ਨੂੰ ਮਨਾਇਆ ਜਾਵੇ, ਕਿਉਂਕਿ ਪਰਿਵਾਰ ਅੜਿਆ ਹੋਇਆ ਸੀ।
ਕਿ ਕਾਰਵਾਈ ਕੀਤੀ ਜਾਏ ਉਹਨਾਂ ਅਫਸਰਾਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਇਲਜ਼ਾਮ IPS Puran Kumar ਦੇ ਵੱਲੋਂ ਲਗਾਏ ਗਏ, ਤੇ ਪਰਿਵਾਰ ਦੀ ਮੰਗ ਸੀ ਕਿ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਹੋਏ, ਉਹਨਾਂ ਨੂੰ ਮੁਅੱਤਲ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ ਹੈ, ਗ੍ਰਿਫਤਾਰੀ ਹੋਵੇ। ਪਰ ਇਸ ਸਭ ਦੇ ਦਰਮਿਆਨ ਪੁਲਿਸ ਵਿਭਾਗ, ਸਰਕਾਰ, ਕੈਬਨਿਟ ਮੰਤਰੀ, ਖੁਦ ਮੁੱਖ ਮੰਤਰੀ ਪਹੁੰਚੇ ਗੱਲਬਾਤ ਦੇ ਲਈ। ਪੂਰੀ ਕੋਸ਼ਿਸ਼ ਪਰਿਵਾਰ ਨੂੰ, ਖਾਸ ਤੌਰ ਦੇ ਉੱਤੇ IPS Puran Kumar ਦੀ ਪਤਨੀ ਨੂੰ ਮਨਾਉਣ ਦੇ ਲਈ ਕੀਤੀ ਗਈ ਕਿ ਤੁਸੀਂ ਰਾਜ਼ੀ ਹੋ, ਤੇ ਘੱਟੋ ਘੱਟ ਮੰਗਾਂ ਦੇ ਉੱਤੇ ਪਰਿਵਾਰ ਰਾਜ਼ੀ ਵੀ ਹੋ ਗਿਆ। ਤੇ ਹੁਣ ਉਸ ਤੋਂ ਬਾਅਦ ਅੰਤਿਮ ਰਸਮਾਂ ਜਿਹੜੀਆਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ। ਪਰ ਇਸ ਤੋਂ ਬਾਅਦ ਬਹੁਤ ਵੱਡੇ ਸਵਾਲ ਜਿਹੜੇ ਨੇ IPS Puran Kumar ਦੀ ਇਹ ਮੌਤ, ਉਹਨਾਂ ਦੀ ਖੁਦਕੁਸ਼ੀ ਸਰਕਾਰ ਤੇ ਪੁਲਿਸ ਵਿਭਾਗ ਦੇ ਲਈ ਛੱਡ ਕੇ ਚਲੇ ਗਏ ਨੇ। ਤੇ ਇਹਨਾਂ ਸਵਾਲਾਂ ਦੇ ਜਵਾਬ ਦੇ ਲਈ ਸੰਜੀਦਗੀ ਦੇ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਇਹ ਮਾਮਲਾ ਮੰਗਦਾ ਹੈ। ਤਾਂ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਆਖਰੀ ਵਿਦਾਈ IPS Puran Kumar ਨੂੰ ਦਿੱਤੀ ਜਾ ਰਹੀ ਹੈ। ਤਾਂ ਪਰਿਵਾਰ ਦੀ ਸਹਿਮਤੀ ਤੋਂ ਬਾਅਦ ਪੋਸਟਮਾਰਟਮ ਅੱਜ ਚੰਡੀਗੜ੍ਹ ਦੇ PGI ਦੇ ਵਿੱਚ ਕਰਵਾਇਆ ਗਿਆ IPS Puran Kumar ਦਾ ਅੰਤਿਮ ਸੰਸਕਾਰ। ਤੇ ਅੱਜ ਤਮਾਮ ਸਿਆਸੀ ਹਸਤੀਆਂ ਹੋਣ, ਐਂਟਰਟੇਨਮੈਂਟ ਜਗਤ ਦੀਆਂ ਹਸਤੀਆਂ, ਪੁਲਿਸ ਵਿਭਾਗ ਦੇ ਆਲਾ ਅਫਸਰ, ਕਈ ਜਥੇਬੰਦੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ। ਤੇ IPS Puran Kumar ਨੂੰ ਆਖਰੀ ਅਲਵਿਦਾ ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਆਖਰੀ ਰਸਮਾਂ ਦੇ ਨਾਲ ਕੀਤਾ ਜਾ ਰਿਹਾ ਹੈ। IPS Puran Kumar ਜਿਨ੍ਹਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਸੀ, ਸੰਗੀਨ ਇਲਜ਼ਾਮ ਵੱਡੇ ਆਲਾ ਅਫਸਰਾਂ ਦੇ ਉੱਤੇ ਲਗਾਏ। ਹਾਲਾਂਕਿ ਇਸ ਤੋਂ ਬਾਅਦ ਕਾਰਵਾਈ ਵੀ ਹੋਈ, ਹਰਿਆਣਾ ਸਰਕਾਰ ਦੇ ਉੱਤੇ ਬਹੁਤ ਵੱਡਾ ਦਬਾਅ ਬਣ ਗਿਆ ਤੇ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਹਰਿਆਣਾ ਸਰਕਾਰ ਨੂੰ ਕਰਨੀ ਪਈ ਹੈ। ਤੇ PGI Chandigarh ਦੇ ਵਿੱਚ ਪੋਸਟਮਾਰਟਮ ਤੋਂ ਬਾਅਦ ਇਹ ਤਸਵੀਰਾਂ ਸੈਕਟਰ 25 ਤੋਂ ਚੰਡੀਗੜ੍ਹ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ IPS Puran Kumar ਨੂੰ ਅੱਜ ਆਖਰੀ ਅਲਵਿਦਾ ਆਖਿਆ ਜਾ ਰਿਹਾ ਹੈ। ਤਾਂ ਪਰਿਵਾਰ ਦੇ ਲਈ ਕਦੇ ਨਾ ਪੂਰਾ ਹੋਣ ਵਾਲਾ ਘਾਟਾ, ਕਿਉਂਕਿ ਇੱਕ IPS ਕਹਾਉਣ ਵਾਸਤੇ ਇੱਕ ਲੰਬਾ ਚੌੜਾ ਸੰਘਰਸ਼ ਕਰਨਾ ਪੈਂਦਾ ਹੈ। ਜ਼ਿੰਦਗੀ ਦੇ ਇਸ ਮੁਕਾਮ ਤੇ ਪਹੁੰਚਣ ਦੇ ਲਈ ਕਿੰਨੀਆਂ ਹੀ ਘਾਲਣਾ ਜਿਹੜੀ ਉਹ ਘਾਲਣੀ ਪੈਂਦੀ ਹੈ, ਕਿੰਨਾ ਸੰਘਰਸ਼ ਕਰਨਾ ਪੈਂਦਾ ਹੈ, ਤੇ ਫਿਰ ਜਾ ਕੇ ਮੋਢੇ ਦੇ ਉੱਤੇ ਸਿਤਾਰੇ ਲੱਗਦੇ ਨੇ ਤੇ ਚਿਹਰਾ ਚਮਕਦਾ ਹੈ। ਇਹ ਵਰਦੀ ਪੁਲਿਸ ਦੀ ਐਵੇਂ ਨਹੀਂ ਮਿਲ ਜਾਂਦੀ, ਵੱਡਾ ਸੰਘਰਸ਼ ਇਸ ਦੇ ਲਈ ਕਰਨਾ ਪੈਂਦਾ ਹੈ। ਤੇ ਆਖਰਕਾਰ ਜਦੋਂ ਇੱਕ ਪੁਲਿਸ ਵਰਦੀ ਦੇ ਵਿੱਚ IPS Puran Kumar ਦੇ ਵੱਲੋਂ ਜਦੋਂ ਸੁਸਾਈਡ ਕੀਤਾ ਗਿਆ, ਕਿਉਂਕਿ ਸਰਵਿੰਗ ਸਨ, ਤਾਂ ਇਸ ਮੌਤ ਨੇ, ਇਸ ਖੁਦਕੁਸ਼ੀ ਨੇ ਵੱਡੇ ਸਵਾਲ ਖੜੇ ਕਰ ਦਿੱਤੇ। ਆਮ ਤੌਰ ਦੇ ਉੱਤੇ ਚਰਚਾਵਾਂ ਹੁੰਦੀਆਂ ਨੇ ਅਜਿਹੀਆਂ ਚੀਜ਼ਾਂ ਦੀਆਂ ਪੁਲਿਸ ਵਿਭਾਗ ਦੇ ਵਿੱਚ, ਪਰ ਜਦੋਂ ਇੱਕ IPS Puran Kumar ਵਰਗਾ ਇੱਕ ਅਜਿਹਾ ਅਫਸਰ ਇਸ ਤਰੀਕੇ ਦੇ ਨਾਲ ਖੁਦਕੁਸ਼ੀ ਕਰ ਲੇ, ਉਸ ਤੋਂ ਵੀ ਵੱਡੇ ਅਫਸਰਾਂ ਦੇ ਉੱਤੇ ਜਦੋਂ ਇਲਜ਼ਾਮ ਲਗਾ ਦੇਵੇ ਖੁਦਕੁਸ਼ੀ ਦੇ ਨੋਟ ਦੇ ਵਿੱਚ, ਤਾਂ ਲਾਜ਼ਮੀ ਤੌਰ ਦੇ ਉੱਤੇ ਪੁਲਿਸ ਵਿਭਾਗ ਦੇ ਵਿੱਚ ਇਹ ਮੰਨਿਆ ਜਾਵੇ ਕਿ ਸਭ ਕੁਝ ਠੀਕ ਨਹੀਂ ਹੁੰਦਾ। ਹਰਿਆਣਾ ਪੁਲਿਸ ਵਿਭਾਗ ਦੀ ਅਸੀਂ ਗੱਲ ਕਰ ਰਹੇ ਹਾਂ, ਗੱਲ IPS Puran Kumar ਦੇ ਸੁਸਾਈਡ ਨੋਟ ਦੇ ਆਧਾਰ ਦੇ ਉੱਤੇ। ਤਾਂ ਆਖਰੀ ਰਸਮਾਂ ਜਿਹੜੀਆਂ ਨੇ ਉਹ ਅਦਾ ਕੀਤੀਆਂ ਜਾ ਰਹੀਆਂ ਨੇ। IPS Puran Kumar ਦਾ ਅੰਤਿਮ ਸੰਸਕਾਰ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤਮਾਮ ਉਹਨਾਂ ਦੇ ਸਾਥੀ, ਉਹਨਾਂ ਦੇ ਸੀਨੀਅਰ ਅਫਸਰ ਇਸ ਵਕਤ ਉਹਨਾਂ ਨੂੰ ਅਲਵਿਦਾ ਆਖ ਰਹੇ ਨੇ। ਤਾਂ ਚੰਡੀਗੜ੍ਹ PGI ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਹੋਇਆ ਤੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਤੇ ਜਿੱਥੇ ਨਮ ਅੱਖਾਂ ਦੇ ਨਾਲ ਪਰਿਵਾਰ ਦੇ ਵੱਲੋਂ ਅੰਤਿਮ ਰਸਮਾਂ ਅਦਾ ਕੀਤੀਆਂ ਜਾ ਰਹੀਆਂ ਨੇ। ਤੇ ਬਸ ਕੁਝ ਹੀ ਦੇਰ ਦੇ ਵਿੱਚ ਉਹਨਾਂ ਨੂੰ ਆਖਰੀ ਅਲਵਿਦਾ, ਅੰਤਿਮ ਸੰਸਕਾਰ ਜਦੋਂ ਕਰ ਦਿੱਤਾ ਜਾਏਗਾ, ਪਰਿਵਾਰ ਆਖ ਦੇਗਾ ਤੇ ਫਿਰ ਉਹਨਾਂ ਦੀ ਮੌਤ ਦੇ ਨਾਲ ਜੁੜੇ ਹੋਏ ਸਵਾਲ ਲਾਜ਼ਮੀ ਤੌਰ ਦੇ ਉੱਤੇ ਹਰ ਕਾਨੂੰਨੀ ਪੱਖ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਉਹ ਹੋਏਗੀ। ਅਸਲ ਸੱਚਾਈ ਕੀ ਹੈ, ਕੌਣ ਜ਼ਿੰਮੇਵਾਰ ਤੇ ਕਿਸ ਦੀ ਕੀ ਜ਼ਿੰਮੇਵਾਰੀ ਤੈਅ ਹੋਏਗੀ, ਉਹ ਵੇਖਣਾ ਹੋਏਗਾ ਜਦੋਂ ਜਾਂਚ ਪੂਰੀ ਹੋਏਗੀ ਇਸ ਪੂਰੇ ਮਾਮਲੇ 'ਚ। ਤੇ ਕਾਫੀ ਲੰਬੇ ਵਾਦ ਵਿਵਾਦ ਤੋਂ ਬਾਅਦ ਅੱਜ ਅੰਤਿਮ ਸੰਸਕਾਰ, ਅੰਤਿਮ ਰਸਮਾਂ IPS Puran Kumar ਦੀਆਂ ਚੰਡੀਗੜ੍ਹ ਦੇ ਸੈਕਟਰ 25 ਦੇ ਵਿੱਚ ਅਦਾ ਕੀਤੀਆਂ ਜਾ ਰਹੀਆਂ ਨੇ। ਪਰਿਵਾਰ ਦੇ ਵੱਲੋਂ ਸਹਿਮਤੀ ਜਤਾਈ ਤੇ ਉਸ ਤੋਂ ਬਾਅਦ ਹੁਣ ਪੋਸਟਮਾਰਟਮ ਜਿਹੜਾ ਹੋਣ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਤਾਂ IPS Puran Kumar ਦਾ ਅੰਤਿਮ ਸੰਸਕਾਰ ਚੰਡੀਗੜ੍ਹ ਦੇ ਸੈਕਟਰ 25 ਦੇ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਰਸਮਾਂ ਹੋ ਰਹੀਆਂ ਨੇ। ਪਰ ਇਹ ਮੌਤ ਸੰਭਾਵਿਤ ਤੌਰ ਦੇ ਉੱਤੇ ਆਮ ਮੌਤ ਨਹੀਂ, ਕਈ ਤਰ੍ਹਾਂ ਦੇ ਸਵਾਲ ਇਸ ਮੌਤ ਨੇ ਖੜੇ ਕਰ ਦਿੱਤੇ ਨੇ, ਕਿਉਂਕਿ ਜਦੋਂ ਇੱਕ ਵੱਡਾ ਅਫਸਰ ਇਸ ਤਰੀਕੇ ਦੇ ਨਾਲ ਖੁਦਕੁਸ਼ੀ ਕਰ ਲਵੇ, ਉਸ ਤੋਂ ਵੀ ਜ਼ਿਆਦਾ ਇੱਕ ਸੁਸਾਈਡ ਨੋਟ ਛੱਡ ਦੇਵੇ, ਤਾਂ ਲਾਜ਼ਮੀ ਤੌਰ ਦੇ ਉੱਤੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਪੁਲਿਸ ਦੇ ਉੱਤੇ ਜ਼ਿੰਮੇਵਾਰੀ ਹੁੰਦੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ।